ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਨੌ ਸੌ ਚੌਵੀ ਤੋਂ ਲੈ ਕੇ ਨੌ ਸੌ ਪੱਚੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਪੰਜਵਾਂ ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਜਾਨੜੀਆ ਹਰ ਜਾਨੀਅੜਾ, ਨੈਣ ਅਲੋਇੜਾ ਹਰ ਜਾਨੀਅੜਾ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਹ ਪਰਮੇਸ਼ਰ ਮੇਰਾ ਸੱਜਣ ਹੈ, ਮੇਰਾ ਮਿੱਤਰ ਹੈ, ਅਰੇ ਮੇਰੇ ਅੰਗ ਸੰਗ ਹੈ, ਸਦਾ ਹੀ ਮੇਰੇ ਨਾਲ ਨਾਲ ਹੈ। ਉਹ ਮੇਰੀ ਜਿੰਦ ਦਾ ਆਸਰਾ ਹੈ, ਉਹ ਮੇਰੇ ਪ੍ਰਾਣਾਂ ਦਾ ਆਸਰਾ ਹੈ। ਮੈਂ ਆਪਣੇ ਸੋਹਣੇ ਸੱਜਣ ਨੂੰ ਅੱਖਾਂ ਨਾਲ ਦੇਖ ਲਿਆ ਹੈ। ਨੈਣ ਅਲੋਇਆ ਘਟ ਘਟ ਸੋਇਆ, ਅਤ ਪ੍ਰੀਤ ਅਤ ਅੰਮ੍ਰਿਤ ਪ੍ਰਿਯ ਗੂੜਾ। ਨਾਲ ਹਵੰਦਾ ਲਹਿ ਨ ਸਕੰਦਾ, ਸੁਆਉ ਨ ਜਾਣੈ ਮੂੜਾ। ਕਹਿੰਦੇ ਉਹ ਪਰਮੇਸ਼ਰ ਤੇ ਹਰ ਇੱਕ ਸਰੀਰ ਦੇ ਵਿੱਚ ਗੁਪਤ ਹੈ, ਬੜਾ ਹੀ ਪਿਆਰਾ ਹੈ, ਅੰਮ੍ਰਿਤ ਰੂਪ ਹੈ, ਬੜਾ ਪ੍ਰੇਮ ਰੰਗ ਹੈ ਉਹਦਾ। ਕਹਿੰਦੇ ਹਰ ਵਕਤ ਨਾਲ ਹੈ, ਪਰ ਕਹਿੰਦੇ ਅਣਜਾਣ ਮੂਰਖ ਜੀਵ ਉਹਨੂੰ ਲੱਭ ਨਹੀਂ ਸਕਦਾ ਨਾਲ ਰਹਿੰਦੇ ਨੂੰ। ਕਹਿੰਦੇ ਅਸੀਂ ਮੂਰਖ ਜੀਵ ਹਾਂ, ਅਸੀਂ ਉਹਨੂੰ ਨਾਲ ਰਹਿੰਦੇ ਨੂੰ ਲੱਭ ਨਹੀਂ ਸਕਦੇ। ਸਾਨੂੰ ਇਹ ਨਹੀਂ ਪਤਾ ਕਿ ਸਾਡੇ ਜੀਵਨ ਦਾ ਮਨੋਰਥ ਕੀ ਆ। ਮਾਇਆ ਮਦ ਮਾਤਾ ਹੋਛੀ ਬਾਤਾ, ਮਿਲਨ ਨ ਜਾਈ ਭਰਮ ਤੜਾ। ਕਹੋ ਨਾਨਕ ਗੁਰ ਬਿਨ ਨਾਹੀ ਸੂਝੈ, ਹਰ ਸਾਜਨ ਸਭ ਕੈ ਨਿਕਟ ਖੜਾ। ਕਹਿੰਦੇ ਜੀਵ ਮਾਇਆ ਦੇ ਨਸ਼ੇ ਵਿੱਚ ਪਰਮੇਸ਼ਰ ਨੂੰ ਮਿਲਣ ਦੀ ਇਹਨੂੰ ਜਾਚ ਨਹੀਂ ਹੈ, ਇਹਦੇ ਅੰਦਰ ਭਰਮ ਹੈ। ਕਹਿੰਦੇ ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਤੋਂ ਬਿਨਾਂ, ਉਸ ਗੁਰੂ ਤੋਂ ਬਿਨਾਂ ਪਰਮੇਸ਼ਰ ਬਾਰੇ ਸਮਝ ਨਹੀਂ ਲੱਗਦੀ ਹੈਗੀ ਕਿ ਪਰਮੇਸ਼ਰ ਸਾਡੇ ਅੰਗ ਸੰਗ ਆ। ਉਹ ਮਿੱਤਰ ਸੱਜਣ ਪਰਮੇਸ਼ਰ ਸਾਡੇ ਨਾਲ ਹੀ ਆ। ਕਹਿੰਦੇ ਇਹ ਗੁਰੂ ਤੋਂ ਬਿਨਾਂ ਨਹੀਂ ਸਮਝ ਲੱਗਦੀ ਇਸ ਗੱਲ ਦੀ। ਗੋਬਿੰਦਾ ਮੇਰੇ ਗੋਬਿੰਦਾ, ਪ੍ਰਾਣ ਆਧਾਰਾ ਮੇਰੇ ਗੋਬਿੰਦਾ। ਕਿਰਪਾਲਾ ਮੇਰੇ ਕਿਰਪਾਲਾ, ਦਾਨ ਦਾਤਾਰਾ ਮੇਰੇ ਕਿਰਪਾਲਾ।
ਉਹ ਗੋਬਿੰਦ ਮੇਰੇ ਪ੍ਰਾਣਾਂ ਦਾ ਆਸਰਾ ਹੈ, ਉਹ ਕਿਰਪਾਲੂ ਹੈ, ਸਭ ਦਾਤਾਂ ਦੇਣ ਵਾਲਾ ਹੈ, ਮੇਰਾ ਕਿਰਪਾਲੂ ਦਾਤਾਰ ਹੈ। ਦਾਨ ਦਾਤਾਰਾ ਅਪਰ ਅਪਾਰਾ, ਘਟ ਘਟ ਅੰਤਰ ਸੋਹਣਿਆ। ਇਕ ਦਾਸੀ ਧਾਰੀ ਸਬਲ ਪਸਾਰੀ, ਜੀ ਜੰਤ ਲੈ ਮੋਹਨਿਆ। ਉਹ ਸਭ ਤਰ੍ਹਾਂ ਦੇ ਦਾਨ ਦੇਣ ਵਾਲਾ ਦਾਤਾਰ ਪਰਮੇਸ਼ਰ ਜੀ ਅਪਰੰਪਰ ਹੈ, ਹਰ ਇੱਕ ਘਟ ਦੇ ਵਿੱਚ ਸਵਾਇਮਾਨ ਹੈ, ਹਰ ਇੱਕ ਸਰੀਰ ਦੇ ਵਿੱਚ ਹੈ। ਇੱਕ ਉਹਨੇ ਮਾਇਆ ਦਾਸੀ ਬਣਾਈ ਆ ਆਪਣੀ, ਜਿਹੜੀ ਬੜੀ ਬਲਵਾਨ ਆ, ਹਰ ਇੱਕ ਜੀਵ ਨੂੰ ਉਹਨੇ ਮਾਇਆ ਨੇ ਮੋਹਿਆ ਹੋਇਆ ਹੈ। ਜਿਸਨੂੰ ਰਾਖੈ ਸੋ ਸੱਚ ਭਾਖੈ, ਗੁਰ ਕਾ ਸ਼ਬਦ ਵਿਚਾਰਾ। ਕਹੋ ਨਾਨਕ ਜੋ ਪ੍ਰਭ ਕੋ ਪਾਣਾ, ਤਿਸ ਹੀ ਕੋ ਪ੍ਰਭ ਪਿਆਰਾ। ਨਾਨਕ ਜੀ ਕਹਿੰਦੇ ਨੇ, ਜੋ ਪਰਮੇਸ਼ਰ ਨੂੰ ਪਿਆਰਾ ਹੈ ਉਸ ਨੂੰ ਹੀ ਪਰਮੇਸ਼ਰ ਪਿਆਰਾ ਲੱਗਦਾ ਹੈ। ਜਿਸ ਨੂੰ ਪਰਮੇਸ਼ਰ ਨੇ ਰੱਖਿਆ ਹੈ ਉਹੀ ਉਸ ਪਰਮੇਸ਼ਰ ਦੀ ਸੱਚੇ ਦੀ ਸਿਫਤ ਸਲਾਹ ਕਰਦਾ, ਗੁਰੂ ਦੇ ਸ਼ਬਦ ਦੀਆਂ ਵਿਚਾਰਾਂ ਕਰਦਾ। ਮਾਣੋ ਪ੍ਰਭ ਮਾਣੋ, ਮੇਰੇ ਪ੍ਰਭ ਕਾ ਮਾਣੋ। ਜਾਣੋ ਪ੍ਰਭ ਜਾਣੋ, ਸੁਆਮੀ ਸੁਘੜ ਸੁਜਾਣੋ। ਕਹਿੰਦੇ ਸਾਰੇ ਜੀਵਾਂ ਨੂੰ ਪਰਮੇਸ਼ਰ ਤੇ ਹੀ ਮਾਣ ਹੈ, ਪਰਮੇਸ਼ਰ ਦਾ ਹੀ ਆਸਰਾ ਹੈ। ਕਹਿੰਦੇ ਉਹ ਪਰਮੇਸ਼ਰ ਸਾਡਾ ਮਾਲਕ ਹੈ, ਸੁਘੜ ਹੈ, ਸੁਜਾਨ ਹੈ। ਉਹਦੇ ਨਾਲ ਜਾਣ ਪਹਿਚਾਣ ਪਾਈਏ, ਉਹਨੂੰ ਜਾਣੀਏ। ਸੁਘੜ ਸੁਜਾਨਾ ਸਦ ਪਰਦਾਨਾ, ਅੰਮ੍ਰਿਤ ਹਰ ਕਾ ਨਾਮਾ। ਚਾਖ ਅਘਾਣੇ ਸਾਰਿੰਗ ਪਾਣੇ, ਜਿਨ ਕੈ ਭਾਗ ਮਥਾਨਾ। ਕਹਿੰਦੇ ਉਹ ਪਰਮੇਸ਼ਰ ਸਿਆਣਾ ਹੈ, ਸੁਘੜ ਹੈ, ਹਮੇਸ਼ਾ ਹੀ ਪ੍ਰਧਾਨ ਹੈ, ਉਹਦਾ ਨਾਮ ਅੰਮ੍ਰਿਤ ਰੂਪ ਹੈ। ਕਹਿੰਦੇ ਜਿਨ੍ਹਾਂ ਦੇ ਵੱਡੇ ਭਾਗ ਨੇ ਉਹਨਾਂ ਨੇ ਉਸ ਪਰਮੇਸ਼ਰ ਦਾ ਆਨੰਦ ਮਾਣਿਆ ਤੇ ਤ੍ਰਿਪਤ ਹੋ ਗਏ ਨੇ। ਤਿਨ ਹੀ ਪਾਇਆ ਤਿਨ ਹੈ ਧਿਆਇਆ, ਸਗਲ ਤਿਸੈ ਕਾ ਮਾਣੋ। ਕਹੋ ਨਾਨਕ ਥਿਰ ਤਖਤ ਨਿਵਾਸੀ, ਸੱਚ ਤਿਸੈ ਦੀਵਾਣੋ।
ਜਿਨ੍ਹਾਂ ਨੇ ਕਹਿੰਦੇ ਉਹਨੂੰ ਧਿਆਇਆ ਹੈ, ਉਹਨਾਂ ਨੇ ਹੀ ਉਹਨੂੰ ਪਾਇਆ ਹੈ। ਉਹਨਾਂ ਨੂੰ ਉਸ ਪਰਮੇਸ਼ਰ ਦਾ ਹੀ ਆਸਰਾ ਹੈ। ਨਾਨਕ ਜੀ ਕਹਿੰਦੇ ਨੇ, ਪਰਮੇਸ਼ਰ ਆਪਣੇ ਤਖਤ ਤੇ ਸਦਾ ਦਾ ਨਿਵਾਸੀ ਹੈ, ਸਦਾ ਲਈ ਰਹਿਣ ਵਾਲਾ ਹੈ। ਉਸ ਦਾ ਦਰਬਾਰ ਸੱਚਾ ਹੈ, ਉਸ ਦਾ ਨਿਆਂ ਸੱਚਾ ਹੈ। ਮੰਗਲਾ ਹਰ ਮੰਗਲਾ, ਮੇਰੇ ਪ੍ਰਭ ਕੈ ਸੁਣੀਐ ਮੰਗਲਾ। ਸੋਹਿਲੜਾ ਪ੍ਰਭ ਸੋਹਿਲੜਾ, ਅਨਹਦ ਧੁਨੀਐ ਸੋਹਿਲੜਾ। ਕਹਿੰਦੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਦੇ ਗੀਤ ਅਸੀਂ ਗਾਈਏ ਤੇ ਸੁਣੀਏ। ਉਹ ਪਰਮੇਸ਼ਰ ਸਦਾ ਹੀ ਆਨੰਦਦਾਇਕ ਹੈ। ਉਸ ਪਰਮੇਸ਼ਰ ਦੇ ਨਾਮ ਦੀ ਧੁਨੀ ਸਦਾ ਹੀ ਚੱਲਦੀ ਰਹਿੰਦੀ ਹੈ, ਬੜਾ ਸੁੱਖ ਦੇਣ ਵਾਲਾ ਹੈ। ਅਨਹਦ ਵਾਜੇ ਸ਼ਬਦ ਅਗਾਜੇ, ਨਿਤ ਨਿਤ ਜਿਸੈ ਵਧਾਈ। ਸੋ ਪ੍ਰਭ ਧਿਆਈਐ ਸਭ ਕਿਛ ਪਾਈਐ, ਮਰੈ ਨ ਆਵੈ ਜਾਈ। ਜਿਹੜੇ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਦੇ ਗੁਣ ਗਾਉਂਦੇ ਨੇ, ਉਹਦੀ ਸਿਫਤ ਸਲਾਹ ਕਰਦੇ ਨੇ, ਉਹਨਾਂ ਨੂੰ ਸਦਾ ਹੀ ਪਰਮੇਸ਼ਰ ਦੀ ਜਿਹੜੇ ਹੈਗੀ ਹੈ ਨਾਮ ਦੇ ਅਨਹਦ ਵਾਜੇ ਇੱਕ ਰਸ ਸੁਣਦੇ ਨੇ। ਕਹਿੰਦੇ ਉਹ ਪਰਮੇਸ਼ਰ ਨੂੰ ਸਦਾ ਹੀ ਧਿਆਈਏ ਜੋ ਨਾ ਕਦੇ ਜੰਮਦਾ ਹੈ ਨਾ ਮਰਦਾ ਹੈ, ਸਦਾ ਦੇ ਰਹਿਣ ਵਾਲਾ ਹੈ। ਤਾਂ ਸਾਨੂੰ ਉਹਨੂੰ ਧਿਆ ਕੇ ਸਭ ਕੁਛ ਪ੍ਰਾਪਤ ਹੋ ਜਾਂਦਾ ਹੈ। ਚੂਕੀ ਪਿਆਸਾ ਪੂਰਨ ਆਸਾ, ਗੁਰਮੁਖ ਮਿਲ ਨਿਰਗੁਣੀਐ। ਕਹੋ ਨਾਨਕ ਕਰ ਪ੍ਰਭ ਮੇਰੇ ਕੈ, ਨਿਤ ਨਿਤ ਮੰਗਲ ਸੁਣੀਐ। ਜਿਨ੍ਹਾਂ ਨੇ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਉਸ ਪਰਮੇਸ਼ਰ ਨੂੰ ਜਿਹਦੇ ਉੱਪਰ ਕਿਸੇ ਵੀ ਚੀਜ਼ ਦਾ ਲੇਪ ਨਹੀਂ ਹੈ, ਜੋ ਨਿਰਲੇਪ ਹੈ, ਉਸ ਪਰਮੇਸ਼ਰ ਨੂੰ ਜਪਿਆ, ਉਹਨਾਂ ਦੀਆਂ ਸਾਰੀਆਂ ਪਿਆਸਾਂ ਖਤਮ ਹੋ ਗਈਆਂ, ਆਸਾਂ ਪੂਰੀਆਂ ਹੋ ਗਈਆਂ। ਨਾਨਕ ਜੀ ਕਹਿੰਦੇ ਨੇ ਮੇਰੇ ਪਰਮੇਸ਼ਰ ਦੇ ਘਰ ਸਦਾ ਹੀ ਆਨੰਦ ਹੈ, ਸਦਾ ਹੀ ਖੁਸ਼ੀਆਂ ਹਨ। ਰਾਮਕਲੀ ਮਹੱਲਾ ਪੰਜਵਾਂ। ਹਰ ਹਰ ਧਿਆਏ ਮਨਾ ਖਿਨ ਨਾ ਵਿਸਾਰੀਐ, ਰਾਮ ਰਾਮਾ ਰਾਮ ਰਮਾ ਕੰਠ ਉਰ ਧਾਰੀਐ। ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਨੂੰ ਸਦਾ ਹੀ ਧਿਆਈਏ, ਇੱਕ ਪਲ ਲਈ ਵੀ ਨਾ ਵਿਸਾਰੀਏ ਉਹਦਾ ਨਾਮ। ਪਰਮੇਸ਼ਰ ਦੇ ਨਾਮ ਨੂੰ ਸਦਾ ਹੀ ਆਪਣੇ ਗਲ ਦੇ ਵਿੱਚ ਪਰੋ ਕੇ ਰੱਖੀਏ। ਉਰ ਧਾਰ ਹਰ ਹਰ ਪੁਰਖ ਪੂਰਨ, ਪਾਰ ਬ੍ਰਹਮ ਨਿਰੰਜਨੋ। ਭੈ ਦੂਰ ਕਰਤਾ ਪਾਪ ਹਰਤਾ, ਦੁਸੈ ਦੁਖ ਭਵ ਖੰਡਨੋ।
ਕਹਿੰਦੇ ਉਸ ਪਰਮੇਸ਼ਰ ਨੂੰ ਸਦਾ ਹੀ ਧਿਆਈਏ, ਉਹ ਪਰਮੇਸ਼ਰ ਜੋ ਮਾਇਆ ਤੋਂ ਨਿਰਲੇਪ ਹੈ, ਵਿਕਾਰਾਂ ਤੋਂ ਨਿਰਲੇਪ ਹੈ, ਜਿਸ ਨੂੰ ਕਿਸੇ ਚੀਜ਼ ਦਾ ਲੇਪ ਨਹੀਂ, ਉਹਨੂੰ ਕੰਠ ਨਾਲ ਲਾ ਕੇ ਰੱਖੀਏ। ਉਹ ਪਰਮੇਸ਼ਰ ਸਾਡਾ ਡਰ ਖਤਮ ਕਰਦਾ ਹੈ, ਸਾਡੇ ਪਾਪ ਖਤਮ ਕਰਦਾ ਹੈ, ਉਹ ਦੁੱਖ ਜਿਹੜੇ ਅਸੀਂ ਸਹਾਰ ਨਹੀਂ ਸਕਦੇ ਉਹ ਦੂਰ ਕਰਦਾ ਹੈ, ਸਾਡਾ ਜਨਮ ਮਰਨ ਦਾ ਚੱਕਰ ਖਤਮ ਕਰਦਾ ਹੈ। ਜਗਦੀਸ਼ ਈਸ ਗੋਪਾਲ ਮਾਧੋ ਗੁਣ ਗੋਬਿੰਦ ਵਿਚਾਰੀਐ, ਬਿਨਵੰਤ ਨਾਨਕ ਮਿਲ ਸੰਗ ਸਾਧੂ ਦਿਨਸ ਰੈਣ ਚਿਤਾਰੀਐ। ਕਹਿੰਦੇ ਹੇ ਭਾਈ, ਉਸ ਪਰਮੇਸ਼ਰ ਦੇ ਜੋ ਧਰਤੀ ਨੂੰ ਪਾਲਣਹਾਰ ਹੈ, ਉਹਦੇ ਗੁਣ ਸਦਾ ਹੀ ਗਾਈਏ, ਸਦਾ ਹੀ ਵਿਚਾਰੀਏ। ਨਾਨਕ ਜੀ ਬੇਨਤੀ ਕਰਦੇ ਨੇ ਕਿ ਸੰਤ ਦੀ ਸੰਗਤ ਵਿੱਚ, ਸਾਧੂ ਦੀ ਸੰਗਤ ਵਿੱਚ ਦਿਨ ਰੈਣ ਉਸ ਪਰਮੇਸ਼ਰ ਨੂੰ ਚੇਤੇ 'ਚ ਵਸਾ ਕੇ ਰੱਖੀਏ। ਚਰਨ ਕਮਲ ਆਧਾਰ ਜਨ ਕਾ ਆਸਰਾ, ਮਾਲ ਮਿਲਖ ਭੰਡਾਰ ਨਾਮ ਅਨੰਤ ਤਰਾ। ਕਹਿੰਦੇ ਪਰਮੇਸ਼ਰ ਦੇ ਸੇਵਕ ਨੂੰ ਪਰਮੇਸ਼ਰ ਦੇ ਚਰਨਾਂ ਕਮਲਾਂ ਦਾ ਆਸਰਾ ਹੈ। ਪਰਮੇਸ਼ਰ ਦੇ ਚਰਨ ਕਮਲ ਹੀ ਸੇਵਕ ਦੇ ਜੀਵਨ ਦਾ ਆਧਾਰ ਹਨ। ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਦੇ ਲਈ ਪਰਮੇਸ਼ਰ ਦਾ ਨਾਮ ਹੀ ਰਾਜ ਮਿਲਖ ਸਿਕਦਾਰੀਆਂ ਨੇ। ਉਹਨਾਂ ਲਈ ਰਾਜ ਭੋਗਣੇ, ਜ਼ਮੀਨਾਂ ਦੀਆਂ ਜਾਇਦਾਦਾਂ ਦੀਆਂ ਮਾਲਕੀਆਂ ਭੋਗਣੀਆਂ, ਸਭ ਕੁਛ ਪਰਮੇਸ਼ਰ ਦੇ ਨਾਮ ਵਿੱਚ ਉਹਨਾਂ ਲਈ ਆ ਜਾਂਦਾ। ਉਹ ਪਰਮੇਸ਼ਰ ਜਿਹਦੇ ਨਾਮ ਦੇ ਖਜ਼ਾਨੇ ਸਦਾ ਹੀ ਭਰਪੂਰ ਨੇ, ਸਦਾ ਹੀ ਭਰੇ ਰਹਿੰਦੇ ਨੇ। ਨਾਮ ਨਰ ਹਰ ਨਿਧਾਨ ਜਿਨ ਕੈ ਰਸ ਭੋਗ ਏਕ ਨਰਾਇਣਾ, ਰਸ ਰੂਪ ਰੰਗ ਅਨੰਤ ਬੀਠਲ ਸਾਸ ਸਾਸ ਧਿਆਇਣਾ। ਕਹਿੰਦੇ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ, ਇੱਕ ਉਸ ਪਰਮੇਸ਼ਰ ਦਾ ਨਾਮ ਜਪਣਾ ਉਹਨਾਂ ਲਈ ਖਜ਼ਾਨੇ ਨੇ, ਸੰਸਾਰ ਦੇ ਰਸ ਭੋਗਣੇ ਨੇ। ਪਰਮੇਸ਼ਰ ਦੇ ਨਾਮ ਨੂੰ ਹਰ ਇੱਕ ਸਾਹ ਦੇ ਨਾਲ ਲੈਣਾ, ਸਾਸ ਸਾਸ ਉਸ ਪਰਮੇਸ਼ਰ ਦਾ ਨਾਮ ਧਿਆਉਣਾ ਉਹਨਾਂ ਲਈ ਇਸ ਤਰ੍ਹਾਂ ਜਿਸ ਤਰ੍ਹਾਂ ਉਹ ਸੰਸਾਰਿਕ ਲੋਕਾਂ ਦੇ ਲਈ ਸੰਸਾਰ ਦੇ ਰਸ ਰੂਪ ਮੰਨਣੇ ਨੇ। ਜਿਵੇਂ ਉਹ ਉਹਨਾਂ ਨੂੰ ਉਹਦੇ ਵਿੱਚ ਆਨੰਦ ਮਿਲਦਾ, ਇਸ ਪਰਮੇਸ਼ਰ ਦੇ ਸੇਵਕ ਨੂੰ ਪਰਮੇਸ਼ਰ ਦੇ ਨਾਮ ਧਿਆਉਣ 'ਚ ਆਨੰਦ ਮਿਲਦਾ। ਕਿਲਵਿਖ ਹਰਣਾ ਨਾਮ ਪੁਨੈ ਚਰਣਾ, ਨਾਮ ਜਮ ਕੀ ਤਰਾਸ ਹਰਾ। ਬਿਨਵੰਤ ਨਾਨਕ ਰਾਸ ਜਨ ਕੀ ਚਰਨ ਕਮਲੈ ਆਸਰਾ।
ਉਹ ਪਰਮੇਸ਼ਰ ਕਹਿੰਦੇ ਜੋ ਸਾਡੇ ਪਾਪ ਖਤਮ ਕਰਨ ਵਾਲਾ ਹੈ। ਭਗਤਾਂ ਲਈ ਉਹਦਾ ਨਾਮ ਜਪਣਾ ਆਪਣੇ ਪ੍ਰਾਸ਼ਚਿਤ ਕਰਮ ਕਰਨਾ ਹੈ। ਪਰਮੇਸ਼ਰ ਦਾ ਨਾਮ ਜਪਿਆਂ ਜਮ ਦਾ ਡਰ ਖਤਮ ਹੋ ਜਾਂਦਾ ਹੈ। ਨਾਨਕ ਜੀ ਬੇਨਤੀ ਕਰਦੇ ਨੇ ਕਿ ਪਰਮੇਸ਼ਰ ਦਾ ਜੋ ਨਾਮ ਧਨ ਹੈ, ਉਹ ਉਹਦੇ ਸੇਵਕ ਦੇ ਲਈ ਪਰਮੇਸ਼ਰ ਦੇ ਚਰਨ ਕਮਲਾਂ ਦਾ ਆਸਰਾ ਹੈ। ਗੁਣ ਬੇਅੰਤ ਸੁਆਮੀ ਤੇਰੇ ਕੋਇ ਨਾ ਜਾਣਈ, ਦੇਖ ਚਲਤ ਦਿਆਲ ਸੁਣ ਭਗਤ ਵਖਾਨਈ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਗੁਣਾਂ ਦਾ ਮਾਲਕ ਜੀ ਕੋਈ ਅੰਤ ਨਹੀਂ ਪਾ ਸਕਦਾ। ਤੇਰੇ ਕੌਤਕ ਦੇਖ ਕੇ ਤੇ ਤੇਰੇ ਭਗਤ ਜਨਾਂ ਕੋਲੋਂ ਤੇਰੀਆਂ ਵਡਿਆਈਆਂ ਸੁਣ ਕੇ ਹੀ ਜੀਵ ਤੇਰੇ ਗੁਣਾਂ ਬਾਰੇ ਜਾਣ ਸਕਦੇ ਨੇ, ਪਰ ਤੇਰੇ ਗੁਣਾਂ ਦਾ ਅੰਤ ਨਹੀਂ ਪਾ ਸਕਦੇ। ਜੀ ਜੰਤ ਸਭ ਤੁਝ ਧਿਆਵੈ ਪੁਰਖ ਪਤ ਪਰਮੇਸਰਾ, ਸਰਬ ਜਾਚਕ ਏਕ ਦਾਤਾ ਕਰੁਣਾ ਮੈ ਜਗਦੀਸਰਾ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਪੈਦਾ ਕੀਤੇ ਸਾਰੇ ਜੀ ਜੰਤ ਇੱਕ ਤੈਨੂੰ ਧਿਆਉਂਦੇ ਨੇ, ਸਾਰੇ ਮੰਗਤੇ ਨੇ, ਇੱਕ ਤੂੰ ਦਾਤਾ ਹੈ, ਤੂੰ ਕਿਰਪਾ ਦਾ ਸਾਗਰ ਹੈ ਜਗਦੀਸ਼ਰ ਜੀ। ਸਾਧੂ ਸੰਤ ਸੁਜਾਨ ਸੋਈ ਜਿਸੈ ਪ੍ਰਭ ਜੀ ਮਾਨਈ, ਬਿਨਵੰਤ ਨਾਨਕ ਕਰੋ ਕਿਰਪਾ ਸੋਏ ਤੁਝੈ ਪਛਾਨਈ। ਕਹਿੰਦੇ ਹੇ ਪਰਮੇਸ਼ਰ ਜੀ, ਜਿਸ ਨੂੰ ਤੁਸੀਂ ਆਦਰ ਮਾਣ ਦਿੰਦੇ ਹੋ ਉਹੀ ਤੁਹਾਡਾ ਸਾਧੂ ਸੰਤ ਤੇ ਸੁਜਾਨ ਜੀਵ ਹੈ। ਨਾਨਕ ਜੀ ਬੇਨਤੀ ਕਰਦੇ ਨੇ ਕਿ ਹੇ ਪਰਮੇਸ਼ਰ ਜੀ, ਤੁਸੀਂ ਕਿਰਪਾ ਕਰੋ, ਜਿਹਦੇ ਤੇ ਤੁਸੀਂ ਕਿਰਪਾ ਕਰਦੇ ਹੋ ਉਹੀ ਤੁਹਾਨੂੰ ਜਾਣ ਸਕਦਾ ਹੈ, ਉਹੀ ਤੁਹਾਡੇ ਨਾਲ ਸਾਂਝ ਪਾ ਸਕਦਾ ਹੈ। ਮੋਹਿ ਨਿਰਗੁਣ ਅਨਾਥ ਸਰਣੀ ਆਇਆ, ਬਲ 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 ਗੁਰਦੇਵ ਜਿਨ ਨਾਮ ਦ੍ਰਿੜਾਇਆ। ਕਹਿੰਦੇ ਮੈਂ ਗੁਣਹੀਨ ਅਨਾਥ ਹਾਂ, ਪਰਮੇਸ਼ਰ ਜੀ ਤੇਰੀ ਸ਼ਰਨ ਆਇਆ ਹਾਂ। ਸਦਕੇ ਜਾਵਾਂ ਮੈਂ ਆਪਣੇ ਗੁਰਦੇਵ ਤੋਂ ਜਿਹਨੇ ਮੈਨੂੰ ਤੇਰਾ ਨਾਮ ਪੱਕਾ ਕਰਾ ਦਿੱਤਾ। ਗੁਰ ਨਾਮ ਦੀਆ ਕੁਸਲ ਥੀਆ ਸਰਬ ਇੱਛਾ ਪੁੰਨੀਆਂ, ਜਲ ਨੇ ਬੁਝਾਈ ਸਾਂਤ ਆਈ ਮਿਲੇ ਚਿਰੀ ਵਿਛੁੰਨਿਆ।
ਕਹਿੰਦੇ ਜਦੋਂ ਗੁਰੂ ਨੇ ਮੈਨੂੰ ਨਾਮ ਦੀ ਦਾਤ ਦੇ ਦਿੱਤੀ, ਮੈਨੂੰ ਸਭ ਸੁੱਖ ਮਿਲ ਗਿਆ, ਮੇਰੀਆਂ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ, ਮੇਰੇ ਮਨ ਦੇ ਵਿੱਚ ਜੋ ਤ੍ਰਿਸ਼ਨਾ ਸੀ ਉਹ ਸ਼ਾਂਤ ਹੋ ਗਈ, ਚਿਰਾਂ ਤੋਂ ਵਿਛੜੇ ਹੋਏ ਸੀ ਪਰਮੇਸ਼ਰ ਨੂੰ ਮਿਲਾਪ ਹੋ ਗਿਆ। ਆਨੰਦ ਹਰਖ ਸਹਿਜ ਸਾਚੇ ਮਹਾ ਮੰਗਲ ਗੁਣ ਗਾਇਆ, ਬਿਨਵੰਤ ਨਾਨਕ ਨਾਮ ਪ੍ਰਭ ਕਾ ਗੁਰ ਪੂਰੇ ਤੇ ਪਾਇਆ। ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਕਰਿਆ, ਪਰਮੇਸ਼ਰ ਦਾ ਜਸ ਗਾਇਆ, ਜੀਵ ਆਤਮਿਕ ਅਡੋਲਤਾ ਵਿੱਚ ਟਿਕ ਜਾਂਦੇ ਨੇ, ਜੀਵ ਆਨੰਦਮਈ ਹੋ ਜਾਂਦੇ ਨੇ, ਉਹਨਾਂ ਨੂੰ ਆਨੰਦ ਮਿਲ ਜਾਂਦਾ ਹੈ, ਖੁਸ਼ੀਆਂ ਮਿਲ ਜਾਂਦੀਆਂ ਨੇ। ਨਾਨਕ ਜੀ ਬੇਨਤੀ ਕਰਦੇ ਨੇ ਕਿ ਪਰਮੇਸ਼ਰ ਦਾ ਨਾਮ ਪੂਰੇ ਗੁਰੂ ਤੋਂ ਹੀ ਪਾਇਆ ਹੈ। ਪਰਮੇਸ਼ਰ ਦੇ ਨਾਮ ਦੀ ਦਾਤ ਦੇਣ ਵਾਲਾ ਪੂਰਾ ਗੁਰੂ ਹੀ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।